ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਿੱਕੀ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੈਰੋਂ ਲੋਕਾ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ। ਵੀਰ ਸੁਖਮਨ ਦੇ ਕੋਲੇ ਆਏ ਆ। ਵੀਰ ਸੁਖਮਨ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਠੀਕ ਹੈ ਜੀ। ਬੇਸ਼ੱਕ ਨਗ ਭਾਵੇਂ ਇੱਕ ਦੋ ਹੀ ਆਉਂਦੇ ਆ ਦੋਸਤੋ, ਪਰ ਜਿਹੜੇ ਪਸ਼ੂ ਆ ਚੰਗੀ ਕੁਆਲਿਟੀ ਦੇ ਲੈ ਕੇ ਆਉਂਦਾ ਵੀਰ। ਅੱਜ ਤੋਂ ਕੁਝ ਦਿਨ ਪਹਿਲਾਂ ਜਿਹੜੀ ਦੋਸਤੋ ਆਪਾਂ ਵੀਡੀਓ ਪਾਈਆਂ ਸੀਗੀਆਂ, ਦੋ ਤਿੰਨ ਇਸ ਘਰੋਂ ਵੀਡੀਓ ਪਾਈਆਂ ਨੇ ਤੇ ਕੁਝ ਜਰਸੀ ਬਰੀਡ ਦੇ ਵਿੱਚ ਆਪਾਂ ਤੁਹਾਨੂੰ ਵੱਛੀਆਂ ਦਿਖਾਈਆਂ ਸੀ ਤੇ ਬਹੁਤ ਚੰਗੀਆਂ ਵੱਛੀਆਂ ਸੀ। ਬਹੁਤੇ ਵੀਰਾਂ ਦੀ ਡਿਮਾਂਡ ਸੀ ਵੀ ਉਸੇ ਤਰ੍ਹਾਂ ਦੇ ਪਸ਼ੂ ਫੇਰ ਖਰੀਦਣ ਦੀ, ਤੇ ਜਰਸੀ ਦੇ ਵਿੱਚ ਨਹੀਂ, ਅੱਜ HF ਦੀ ਜਿਹੜੀ ਵੱਛੀ ਦਿਖਾਵਾਂਗੇ ਤੁਹਾਨੂੰ। ਬਿਲਕੁਲ ਲਵੀ ਜੀ ਵੱਛੀ ਆ ਤੇ ਤਿਆਰੀ ਦੇ ਵਿੱਚ ਆ, ਸੂਣ ਦਾ ਬਿਲਕੁਲ ਨੇੜ ਆ। ਦਿਨ ਪੁੱਛਾਂਗੇ ਕਿੰਨੇ ਕੁ ਹਜੇ ਪਏ ਆ ਸੂਣ ਦੇ ਵਿੱਚ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਤੁਸੀਂ ਪਹੁੰਚ ਆ ਸਰਹਾਲੀ ਮੰਡ ਕਰਨੀ ਆ, ਠੀਕ ਆ ਜੀ। ਤੇ ਬਿਲਕੁਲ ਨਾਲ ਲੱਗਦੇ ਪਿੰਡ ਦੋਸਤੋ, ਕੜਿਆਲਾ ਪਿੰਡ ਬਿਲਕੁਲ ਲਾਗੇ ਆ, ਨੱਥੂ ਬੁਰਜ ਨੱਥੂ ਕੇ ਪਿੰਡ ਥੋੜ੍ਹੀ ਦੂਰੀ ਤੇ ਆ, ਤੇ ਸ਼ਕਰੀ ਪਿੰਡ ਬਿਲਕੁਲ ਲਾਗੇ ਆ, ਤੇ ਕੈਰੋਂ ਥੋੜ੍ਹੀ ਦੂਰੀ ਤੇ ਹੈਗਾ। ਤੇ ਇਸੇ ਤਰ੍ਹਾਂ ਦੋਸਤੋ ਤੁਸੀਂ ਪਿੰਡ ਜਿਹੜੀ ਖਾਸ ਵਿਜ਼ਿਟ ਕਰਨੀ ਆ, ਤੇ ਨੰਬਰ ਲਗਾਤਾਰ ਵੀਰ ਸੁਖਮਨ ਦੇ ਵੀਡੀਓ ਦੇ ਥੱਲੇ ਚੱਲਦੇ ਪਏ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਦੋਸਤੋ। ਵੱਛੀ ਜਿਸ ਵੀ ਵੀਰ ਨੂੰ ਪਸੰਦ ਆਊਗੀ, ਆਪਣੀ ਘਰੇ ਤਸੱਲੀ ਨਾਲ ਇੱਕ ਵਾਰੀ ਆ ਕੇ ਅੱਖੀਂ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਟਿੱਪ ਕੇ ਚੌਂ ਥਣਾਂ ਦੀ ਜਿਹੜੀ ਤਸੱਲੀ ਕਰ ਲਿਓ। ਤੇ ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਸੁਖਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਕੀ ਹਾਲ ਵੀਰ ਜੀ?
ਬਹੁਤ ਵਧੀਆ, ਠੀਕ ਠਾਕ ਭਰਾ?
ਹਾਂਜੀ ਵਧੀਆ ਵੀਰ ਜੀ, ਚੜ੍ਹਦੀ ਕਲਾ।
ਤੇ ਸੁਖਮਨ ਬਾਈ, ਅੱਜ ਆਪਣੇ ਕੋਲ ਵੱਛੀ ਆ ਗਈ ਇੱਕ।
ਹਾਂਜੀ ਬਾਈ, HF ਦੀ ਵੱਛੀ
ਤੇ ਜਿੱਦਾਂ ਆਪਾਂ ਜ਼ਿਕਰ ਕੀਤਾ ਵੀ ਪਸ਼ੂ ਬੇਸ਼ੱਕ ਇੱਕ ਦੋ ਹੀ ਲਿਆਉਂਦੇ ਹੋ।
ਬਾਈ, ਸ਼ੌਂਕੀ ਲਿਆਈਦਾ ਪਸ਼ੂ ਜ਼ਿਆਦਾ, ਆਪਾਂ ਨੂੰ ਕੋਈ ਵਪਾਰ ਨਾਲ ਮੋਹ ਜਾਣੀ, ਜ਼ਿਆਦਾ ਸ਼ੌਂਕ ਦਾ ਵਾ।
ਹੈਂ, ਪਸ਼ੂ ਪੂਰਾ ਸ਼ੌਕੀਨ ਹੈ। ਹੂੰ
ਡੰਗਰ ਲਿਆਈਦਾ ਦੋਂਦਾ ਪਹਿਲਣ ਦੂਜੇ ਬਸ, ਜ਼ਿਆਦਾ ਡੰਗਰ ਪੁਰਾਣਾ ਨਹੀਂ ਲਿਆਈਦਾ।
ਹੂੰ ਹੂੰ।
ਹਾਂਜੀ
ਤੇ ਅੱਜ ਵੱਛੀ ਆ ਗਈ ਵੀਰ ਆਪਣੇ ਕੋਲ ਸੁਖਮਨ, ਤੇ ਕੀ ਬਿਲਕੁਲ ਇਹਦੀ ਸਥਿਤੀ ਹੈਗੀ ਆ, ਕੀ ਡਿਟੇਲ ਆ, ਮੂੰਹੋਂ ਦੰਦੋਂ ਕਿਵੇਂ ਆ?
ਹਾਂਜੀ ਵੀਰੇ। ਬਾਈ ਦੋ ਦੰਦ ਪੂਰੇ ਕਰ ਗਈ ਆ, ਚੌਕ ਦੇ ਦੰਦ ਚੱਕਣ ਡਈ ਆ।
ਅੱਛਾ ਜੀ, ਠੀਕ ਆ
ਫਾਰਮ ਦੀ ਵੱਛੀ ਆ। ਉਹਨਾਂ ਆਪਾਂ ਚਲੋ ਆਪਾਂ ਨਹੀਂ ਆਂਦੇ ਵੀ ਇੱਦਾਂ, ਉਹਨਾਂ ਦੇ ਕਹਿਣ ਮੁਤਾਬਕ ਇਹਦੀ ਮਦਰ ਦਾ ਰਿਕਾਰਡ 27-28 ਕਿਲੋ ਦਾ ਦੱਸਿਆ ਉਹਨਾਂ ਨੇ ਇਹਦੀ ਮਦਰ ਦਾ।
ਜੀ। ਹੂੰ ਹੂੰ
ਵੱਛੀ ਦੇ ਆਪ ਦੇ ਦਿਨ 8 ਤਰੀਕ ਨੂੰ ਪੂਰੇ ਆ, 8 ਤਰੀਕ ਨੂੰ ਦਿਨ ਪੂਰੇ ਆਏ ਨੂੰ।
ਹੂੰ। 8 ਮਈ ਨੂੰ।
ਹਾਂਜੀ, ਤੇ ਬਾਕੀ ਵੱਛੀ ਜ਼ਿਆਦਾ ਨਹੀਂ ਆਪਾਂ ਆਂਦੇ ਤੇ 17-18 ਕਿਲੋ ਵੱਛੀ ਥੱਲੇ ਆ ਦੁੱਧ ਆਉਂਦੀ ਨਹੀਂ ਆ ਪਹਿਲਾਂ ਹੀ।
ਹੂੰ ਹੂੰ।
ਵੇਖੋ ਵੀਰ ਜੀ,
ਆਹ ਦੇਖੋ ਦੋਸਤੋ, ਕਮਾਲ ਕਰੀ ਪਈ ਆ। ਪਿਓਰ ਜਾਤ ਪਾਤ ਵਾਲੀਆਂ ਵੱਛੀਆਂ ਜਿਹੜੀਆਂ ਦੋਸਤੋ ਹੁੰਦੀਆਂ ਨੇ, ਤਕਰੀਬਨ ਪਿਓਰ ਬਰੀਡ ਵਾਲੀ ਕੋਈ ਵੱਛੀ ਹੁੰਦੀ ਆ ਤੇ ਉਹ ਪਹਿਲੇ ਸੂਏ ਦੋਸਤੋ ਇਹੋ ਜਿਹਾ ਹਵਾਨਾ ਬਣਾ ਕੇ ਤਿਆਰ ਕਰਦੀ ਆ। ਆਹ ਤੁਸੀਂ ਲੇਵਟੀ ਵੇਖੋ, ਕੁਆਲਿਟੀ ਦੇਖੋ ਤੇ ਠੰਡਾ ਪਸ਼ੂ ਧੀਰਾਪਣ ਵੇਖੋ ਜੀ। ਆਹ ਦੇਖੋ ਜੀ,
ਆਹ ਵੇਖੋ
ਢਿੱਲ ਢੁੱਲ ਵੇਖੋ, ਹਜੇ ਕਾਫੀ ਜ਼ਿਆਦਾ ਆ। ਤੇ ਜਿਵੇਂ ਇੱਕ ਹਫਤਾ ਵੀਰ ਦੱਸਦਾ ਪਿਆ ਵੀ ਇੱਕ ਹਫਤਾ ਸਮਾਂ ਹਜੇ ਪਿਆ ਸੂਣ ਦੇ ਵਿੱਚ, ਤਾਂ ਤੁਸੀਂ ਜਿਹੜਾ ਦੋਸਤੋ ਜੱਜਮੈਂਟ ਕਰ ਸਕਦੇ ਹੋ ਵੀ ਲੇਵਾ ਕਰਮਾਂ ਵਾਲੀ ਬਹੁਤ ਵਧੀਆ ਬਣਾਊਗੀ, ਠੀਕ ਆ। ਪੂਰਾ ਫਿਕਸ ਜਾਂ ਟਾਇਟ ਹਵਾਨਾ ਕਰ ਲੂਗੀ, ਜਿਵੇਂ ਜਿਵੇਂ ਬਿਲਕੁਲ ਭਰੂਗੀ ਹਜੇ।
ਬਈ ਦੁੱਧ 20-22 ਕਿਲੋ ਆਪਾਂ ਪਰ 17-18 ਦੇ ਵੱਛੀ ਪਾ ਜੇ ਕਿਉਂ ਗਰਮੀ ਗਾ।
ਹੂੰ।
ਹਾਂਜੀ
ਤੇ ਬਾਕੀ ਕੱਦ ਕਾਠੀ ਵੀ ਸੋਹਣਾ ਹੈ ਬਈ ਸੁਖਮਨ।
ਹਾਂਜੀ ਬਾਈ, ਬਹੁਤ ਜ਼ਿਆਦਾ ਕੱਦ ਕਾਠ ਅਜੇ ਬਾਈ ਕੱਦ ਕਰਨਾ, ਇਹ ਦੋਂਦੀ ਆ, 2.5 ਸਾਲਾਂ 3 ਦੀ ਆ ਮਹਾਂ, ਬਹੁਤ ਕਰ ਜਾਣਾ ਬਾਈ।
ਹੈ, ਕੱਦ ਕਾਠੀ ਬੱਚੀ। ਹਾਂ, ਅਜੇ ਜਵਾਨ ਹੁੰਦੀ ਹੁੰਦੀ ਇਹਨੇ ਕੱਦ ਕਰਨਾ ਹੈ, ਠੀਕ ਆ। ਤੇ ਪੂਛ ਵੀ ਜਿਹੜੀ ਆ ਦੋਸਤੋ ਸਮਾਲ ਸਾਈਜ਼ ਆ ਬਿਲਕੁਲ, ਵੇਖੋਗੇ ਨਾ ਐਨ ਖੁੱਚਾਂ ਦੇ ਬਰਾਬਰ ਆ।
ਹਾਂਜੀ ਬਾਈ, ਜਿਵੇਂ ਉਹ ਬਾਹਰ ਦੇ ਪਾਉਂਦੇ ਨਾ ਵੀਡੀਓ, ਜਿਵੇਂ ਚੱਡਾ ਤਿਆਰ ਕੀਤਾ, ਫੇਰ ਪੂਛ ਵੇਖਿਓ ਕਿੱਡੀ ਫੱਬਦੀ ਪਿਛਲੇ ਬੰਨੇ ਜੋ ਟਾਇਰ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਖਲੋਣੀ ਖਲਾਣੀ ਵੱਛੀ ਦੀ ਵੇਖੋ, ਆਪ ਦੱਸਦੀ ਪਈ ਆ ਦੋਸਤੋ, ਜਿਵੇਂ ਲੇਵਾ ਖੁੱਲਾ ਬਣਾਊਗੀ ਨਾ ਤੇ ਬਿਲਕੁਲ ਤੋਰਾ ਤੇ ਖਲੋਣੀ ਇਸ ਵੱਛੀ ਦੀ ਆਪ ਦੱਸੂਗੀ ਵੀ ਤਕਰੀਬਨ ਆ ਕੁਛ ਹੈਗੀ ਆ ਚੀਜ਼। ਆਹ ਦੇਖੋ ਕੁਆਲਿਟੀ। ਬਾਕੀ ਥਣਾਂ ਦੀ, ਥਣ ਮੋਸਟਲੀ ਆਪਾਂ ਦੇਖਦੇ ਹਾਂ ਕਈ ਵਾਰ ਵੱਛੀਆਂ ਦੇ ਬਿਲਕੁਲ ਛੋਟਾ ਹੁੰਦਾ, ਪਰ ਇੱਥੇ ਦਾ ਦੋਸਤੋ ਬਿਲਕੁਲ ਥਣ ਮੁੱਠੀ ਵਿੱਚ ਆਊਗਾ, ਇਹੋ ਜਿਹਾ ਥਣ ਲੱਗਾ ਵੱਛੀ ਦੇ, ਠੀਕ ਹੈ। ਬਾਕੀ ਕੁਆਲਿਟੀ ਜਿਹੜੀ ਦੋਸਤੋ ਜਿੰਨਾ ਚਿਰ ਤੁਸੀਂ ਘਰ ਵਿਜ਼ਿਟ ਨਹੀਂ ਕਰਦੇ ਤੁਹਾਨੂੰ ਉਹਨਾਂ ਚਿਰ ਹੋ ਸਕਦਾ ਵੀ ਕੋਈ ਸਮਝ ਵੀਰ ਨੂੰ ਘੱਟ ਆਵੇ। ਇੱਕ ਵਾਰੀ ਅੱਖੀ ਆ ਕੇ ਜ਼ਰੂਰ ਵੇਖਿਓ ਚੀਜ਼ ਤੇ ਸਮਝ ਆ ਜਾਊਗੀ। ਆਹ ਦੇਖੋ ਮੇਰੇ ਵੀਰ, ਆਹ ਦੇਖੋ ਜੀ, ਫੁੱਲ ਕੁਆਲਿਟੀ ਦੇ ਵਿੱਚ ਆ ਦੋਸਤੋ, ਫੁੱਲ ਬਰੀਡ ਦੇ ਵਿੱਚ ਆ, ਠੀਕ ਆ। ਤੇ ਹਵਾਨੇ ਦੀ ਕੁਆਲਿਟੀ ਤੁਹਾਨੂੰ ਬਹੁਤ ਸੋਹਣੀ ਲੱਗੂਗੀ, ਠੀਕ ਆ। ਜਿੱਦਾਂ ਆਪਾਂ ਦੇਖਦੇ ਨਾ ਵੀ ਦੂਜੇ ਚਾਹੇ ਤੀਜੇ ਲੈਕਟੇਸ਼ਨ ਦੇ ਵਿੱਚ ਵਹਿੜਾਂ ਇਹੋ ਜਿਹੇ ਹਵਾਨੇ ਬਣਾਉਂਦੀਆਂ ਨੇ, ਇਹ ਪਹਿਲੇ ਸੂਏ ਵਧੀਆ ਲੇਵਟੀ ਜਿਹੜੀ ਬਣਾ ਕੇ ਤਿਆਰ ਕਰ ਰਹੀ ਆ। ਤੇ
ਬਾਈ, ਹੁਣ ਤੇ ਦਿਨਾਂ 'ਚ ਹੀ ਲੈਣ ਵਾਲੀ ਗੱਲ ਆ, ਵੱਛੀ ਨੇ ਦਿਨਾਂ 'ਚ ਹੀ ਆਉਣਾ ਵੱਛੀ। ਹਾਂਜੀ ਬਾਈ।
ਤੇ ਬਾਕੀ ਸੁਖਮਨ ਵੀਰੇ ਕਿੰਨਾ ਮਦਰ ਦਾ ਕਿੰਨਾ ਮੇਰੇ ਕੋਲ ਦੱਸਿਆ?
ਬਾਈ 27 28 ਕਿਲੋ ਉਹਨਾਂ ਦੇ ਕਹਿਣ ਮੁਤਾਬਕ ਆਪਾਂ ਨਹੀਂ ਆ।
27-28 ਕਿਲੋ ਹੋਵੇਗਾ ਜੇਕਰ ਬੱਚੀ ਪਹਿਲੇ ਸੂਏ ਵਿੱਚ ਉਹਦੀ ਬਿਲਕੁਲ ਆਪਣੇ ਸਾਹਮਣੇ ਆ, ਠੀਕ ਆ।
ਹਾਂਜੀ ਬਾਈ।
ਤੇ ਆਹ ਦੰਦੋਂ ਵੀ ਜਿਹੜੀ ਆਪਾਂ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦੇ ਆ।
ਚੌਕ ਦੇ ਦੰਦ ਚੁੱਕਣ ਦੇ ਬਾਈ ਆਵੇ।
ਆਹ ਚੌਕ ਦੇ ਦੰਦ ਤੁਸੀਂ ਵੇਖੋਗੇ ਹਜੇ ਬਰਾਬਰ ਨਹੀਂ ਕੀਤੇ, ਹਾਫ ਆ, ਠੀਕ ਆ।
ਹਾਂ, ਨਿੱਕੇ ਨਾਲ ਬਾਕੀ ਦੋਂਦੇ ਆ।
ਆਹ ਦੇਖੋ ਜੀ, ਓਕੇ। ਤੇ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਹਜੇ ਚੌਕ ਦੇ ਦੰਦ ਆ ਉਹ ਬਰਾਬਰ ਨਹੀਂ ਕੀਤੇ ਗਏ, ਤੇ ਦੰਦੋਂ ਵੀ ਆਪਾਂ ਤੁਹਾਨੂੰ ਜਿਹੜੀ ਦਿਖਾ ਦਿੱਤੀ ਆ, ਠੀਕ ਆ। ਵੱਛੀ ਪਸੰਦ ਆਊਗੀ। ਓਵਰਆਲ ਜਿੰਨੀ ਵੀ ਵੱਛੀ ਹੈਗੀ ਨਾ, ਬਾਡੀ ਸਟਰਕਚਰ, ਬਣਤਰ ਆ, ਥਣ ਲੇਵਟੀ ਆ, ਪਸੰਦ ਆਊਗੀ ਵੱਛੀ। ਰੇਟ ਭਾਅ ਪੜਤਾ ਪੁੱਛਦੇ ਸੁਖਮਨ ਬਾਈ ਨੇ ਕਿੰਨਾ ਕੁ ਮੁੱਲ ਇਹਦਾ ਕੀਤਾ। ਵੀਰ ਸੁਖਮਨ ਕਿੰਨੇ ਦੀ ਲੈ ਦੇ ਆ, ਡਿਮਾਂਡ ਕੀ ਆ ਪਹਿਲੀ ਤੇ ਦੱਸੋ, ਡਿਮਾਂਡ ਦੇ ਵਿੱਚੋਂ ਹਾਂ ਨਾ ਦੱਸਿਓ।
ਬਾਈ ਡਿਮਾਂਡ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੀ ਉਹ ਵੀ ਬਾਈ ਵੱਛੀ ਜੋ ਵੀਡੀਓ 'ਚ ਸੱਚ ਹੋਊਗਾ, 1 ਰੁਪਈਏ ਦਾ ਝੂਠ ਨਾ ਹੋਊਗਾ।
ਹਾਂਜੀ।
ਮੈਨੂੰ ਐਵੇਂ ਮੈਂ ਤੁਹਾਨੂੰ ਆਖਾਂ, ਪਿਛਲੇ ਆਪਾਂ ਗਾਂ ਦੀ ਵੀਡੀਓ ਪਾਈ ਸੀ, ਉਹ ਬੰਦੇ ਕਿਸੇ ਨੇ ਆਪਾਂ ਨੂੰ ਬਿਆਨਾ ਪਾ ਕੇ ਤੇ 6 ਦਿਨ ਵਹਿੜ ਡੱਕ ਛੱਡੀ, ਸੱਤਵੇਂ ਦਿਨ ਉਹ ਆਂਦਾ ਬਾਈ ਮੇਰੇ ਤੋਂ ਪੈਸੇ ਨਹੀਂ ਹੋਏ।
ਹਾਂ। ਹੂੰ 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 ਹੂੰ
ਤੇ ਬਾਈ ਇੱਦਾਂ ਮੇਰੀ ਤੈਨੂੰ ਪਤਾ ਡੰਗਰ ਆਪਾਂ ਵੀ ਰਕਮ ਲਾ ਕੇ ਲਿਆਂਦਾ, ਤੇ ਵੀਰ ਮੇਰੇ ਜਿੰਨੇ ਬਿਆਨਾ ਕਰਨਾ ਵਾ ਇੱਕ ਅੱਧੇ ਦਿਨ ਦੇ ਵਿੱਚ ਆਪਦਾ ਡੰਗਰ ਤਸੱਲੀ ਕਰਕੇ ਲੈ ਜਾਓ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ ਬਾਈ, ਮੁੱਲ ਕਰਨ ਨੂੰ ਭਾਵੇਂ ਦਾ 70 75 ਕਰ ਲਈਏ, ਅੱਜ ਮੁੱਲ ਉਹ ਕਰਨਾ ਜਿਹਦੇ ਵਿੱਚ ਥੋੜੀ ਬਾਹਲੀ ਛੋਟ ਹੀ ਕਰਨੀ ਆ।
ਹੂੰ ਹੂੰ
ਬਾਈ 64,000 ਵਿੱਚੋਂ ਆਪਾਂ ਛੋਟ ਕਰਨੀ ਆ।
64 ਦੇ ਵਿੱਚੋਂ, ਠੀਕ ਆ।
ਹਾਂਜੀ ਬਾਈ। ਹਾਂਜੀ
ਵੱਡਾ ਮੁੱਲ ਮੈਨੂੰ ਲੱਗਣ ਡਿਆ ਬਾਈ ਕਿ ਸੁਖਮਨ ਵੀ ਇਹ ਵੱਛੀ ਬਾਹਰੋਂ ਵੀ ਪਸ਼ੂ ਬਹੁਤ ਘੱਟ ਮਿਲਦਾ, ਬਾਕੀ ਡਿਮਾਂਡ ਵੀ ਪੂਰੀ ਹੈ।
ਬਾਈ, ਵੇਖੋ, 20 ਕਿਲੋ ਵੱਛੀ ਨੇ ਪਹਿਲਾਂ ਨੇ ਪਾਏ ਨਾ। ਕੋਈ ਇਹ ਕਹਿਣ ਦੀ ਗੱਲ ਨਹੀਂ ਹੈ। ਬਾਕੀ ਤੁਹਾਨੂੰ ਪਤਾ ਬਰੀਡਰ ਬਾਹਰ ਕਿੰਨਾ ਕਿੰਨਾ ਮੁੱਲ ਕਰਦੇ, 80 ਵੀ ਕਰਦੇ, 85 ਵੱਛੀਆਂ ਦਾ ਕਰਦੇ ਆ। ਲੋਕੀ ਹੀਪਰਾਂ ਵੱਛੀਆਂ ਦਾ ਹੀ 30 30 35 35 ਹਜ਼ਾਰ ਮੁੱਲ ਬਰੀਡ ਆ ਬਾਈ ਇਹ ਬੱਚੀ ਆ ਇਹ।
ਜਿਹੜੀ ਬਰੀਡ ਆ ਵੀਰੇ, ਬਰੀਡ ਨਸਲ ਦਾ ਮੁੱਲ ਤਾਂ ਹੈਗਾ। ਬਿਲਕੁਲ, ਮੁੱਲ ਜਿਹੜਾ ਦੋਸਤੋ ਬਰੀਡ ਨਸਲ ਦਾ ਹੁੰਦਾ ਹੈ ਵੀ ਬਹੁਤੇ ਵੀਰਾਂ ਨੇ ਕਹਿ ਦੇਣਾ ਵੀ ਚਲੋ ਇੰਨੇ ਦੀ ਨਹੀਂ ਤੇ ਇੰਨੇ ਦੀ। ਚਲੋ ਹਰ ਇੱਕ ਦਾ ਜਿਹੜਾ ਦੋਸਤੋ ਆਪੋ ਆਪਣਾ ਨਜ਼ਰੀਆ ਹੈ, ਸੋਚ ਸਮਝ ਹਰ ਇੱਕ ਦੀ ਆਪੋ ਆਪਣੀ ਆ, ਪਰ ਠੰਡੀ ਧੀਰੀ ਆ।
ਬਾਕੀ ਵੀ ਠੰਡੀ ਸੀ, ਬੱਚਾ ਬੈਠਾ ਰਵੇ, ਜੋ ਮਰਜੀ ਜਿੱਦਾਂ ਮਰਜੀ ਆ, ਜੋ ਮਰਜੀ ਕਰੀ ਜਾਓ, ਇਹਨੂੰ ਨੀ ਕੋਈ ਪਰਵਾਹ।
ਆਹ ਦੇਖੋ, ਠੀਕ ਆ ਵੀ ਵੇਖੋ, ਠੀਕ ਆ, ਆਹ ਸ਼ਰੀਫੀ ਹੁੰਦੀ ਆ ਦੋਸਤੋ, ਸੀਲ ਸਾਊ ਪੁਣਾ ਜਿਹੜਾ ਬੱਚੀਆਂ ਦੇ ਵਿੱਚ, ਠੀਕ ਆ, ਪਸ਼ੂਆਂ ਦੇ ਵਿੱਚ ਐਦਾਂ ਦਾ ਸ਼ਰੀਫ ਹੋਣਾ ਵੇਖੋ ਬਹੁਤ ਘੱਟ ਵੇਖਿਆ ਹੋਊਗਾ ਤੁਸੀਂ।
ਕੋਈ ਨੂੰ ਇਹ ਨਹੀਂ ਵੀ
ਆਹ ਦੇਖੋ, ਠੀਕ ਆ, ਤੇ ਇਹ ਜਿਹੜੀ ਦੋਸਤੋ ਡਿਮਾਂਡ ਆ, ਇਹ ਮੁੱਲ ਆ, ਇਹ ਬਿਲਕੁਲ ਲੈ ਦੇ ਆ। ਤੇ ਸੁਖਮਨ ਵੀਰੇ, ਨੰਬਰ ਆਪਣੇ?
ਵੀ 97816 21746।
ਹਾਂਜੀ। ਠੀਕ ਆ ਜੀ। ਸੋ ਦੋਸਤੋ, ਇਹ ਸਨ ਵੀਰ ਸੁਖਮਨ ਤੇ ਪਿੰਡ ਸਰਹਾਲੀ ਮੰਡ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਿਜ਼ਿਟ ਕਰਕੇ ਤੁਸੀਂ ਆਪਣੀ ਅੱਖੀ ਦੇਖ ਸਕਦੇ ਹੋ, ਵੱਛੀ ਪਸੰਦ ਆਊਗੀ, ਦਿਲ ਨੂੰ ਲੱਗੂਗੀ ਤਾਂ ਬੇਸ਼ੱਕ ਸੌਦਾ ਕਰ ਸਕਦੇ ਹੋ। ਆਨਲਾਈਨ ਕਿਸੇ ਵੀਰ ਨੇ ਮੰਗਾਉਣੀ ਹੈ, ਤੁਹਾਡੀ ਆਪਣੀ ਸੋਚ ਸਮਝ ਆ, ਵੀਰ ਸੁਖਮਨ ਦੇ ਨਾਲ ਤਾਲਮੇਲ ਬਿਠਾ ਕੇ ਜਿਹੜੀ ਗੱਲਬਾਤ ਕਰ ਲਿਓ।
ਬਾਈ ਇਹ ਬੱਚੀ ਨੂੰ ਥਣਾਂ ਦੇ ਬਾਰੇ ਕੋਈ ਪਤਾ ਨਹੀਂ ਸੂਣਾ ਜਾਂ ਕੀ ਕਰਨਾ, ਇਹ ਤਾਂ ਬਹੁਤ ਵੱਛੀ ਘੱਟੋ ਘੱਟ ਨਹੀਂ 5-6 ਦਿਨ ਲੈ ਆਏ ਆ।
ਠੀਕ ਆ। ਹਾਂ।
ਤੁਰਿਆ ਨਹੀਂ ਜਾਣਾ ਵੱਛੀ। ਬਾਕੀ ਬਾਈ ਇਹਨਾਂ ਬਰੀਡਰ ਵੀਰ ਉਹਨਾਂ ਆਪੇ ਸਮਝ ਲੈਣੀ ਗੱਲ।
ਬਿਲਕੁਲ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।